ਅੱਜ ਦੇ ਯੁੱਗ ਦੇ ਵਿੱਚ ਜੇ ਇੰਟਰਨੈਟ ਸੇਵਾ ਨਾ ਮਿਲੇ ਲੋਕਾਂ ਨੂੰ ਤਾਂ ਕਿੰਨੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ, ਸਾਰੇ ਕੰਮ ਠੱਪ ਹੋ ਜਾਂਦੇ ਹੈ। ਕਿਸਾਨ ਅੰਦੋਲਨ ਦੇ ਕਾਰਨ ਸਮਾਣਾ, ਸਤਰਾਣਾ, ਪਾਤੜਾਂ, ਮੂਨਕ ਇਲਾਕੇ ਦੇ ਵਿੱਚ ਜਿਹੜਾ ਸ਼ਹਿਰੀ ਇਲਾਕਾ ਹੈ, ਇੰਟਰਨੈਟ ਬਿਲਕੁਲ ਬੰਦ ਹੈ। ਮੋਬਾਈਲ ਇੰਟਰਨੈਟ ਦੇ ਨਾਲ ਬ੍ਰੋਡਬੈਂਡ ਵੀ ਬੰਦ ਹੈ। ਬ੍ਰੋਡਬੈਂਡ ਸੇਵਾ ਬੰਦ ਹੋਣ ਨਾਲ ਸਾਰਿਆਂ ਦੇ ਕਾਰੋਬਾਰ ਪ੍ਰਭਾਵਿਤ ਹੋਏ ਹੈ। ਇੰਟਰਨੈਟ ਸੇਵਾ ਬੰਦ ਹੋਣ ਨਾਲ ਜਿੱਥੇ ਆਮ ਲੋਕਾਂ ਦਾ ਕਾਰੋਬਾਰ ਪ੍ਰਭਾਵਿਤ ਹੋਇਆ ਹੈ, ਉੱਥੇ ਜਿਹੜੇ ਪੜ੍ਹਾਈ ਕਰਨ ਵਾਲੇ ਵਿਦਿਆਰਥੀ ਹੈ, ਉਹਨਾਂ ਨੇ ਕੋਈ ਆਪਣੀ ਯੂਨੀਵਰਸਿਟੀ ਕੀ ਸਾਈਟ ਡਾਊਨਲੋਡ ਕਰਨੀ ਹੈ, ਕੋਈ ਫੀਸ ਭਰਨੀ ਹੈ ਆਨਲਾਈਨ, ਉਹ ਸਾਰੇ ਕੰਮ ਠੱਪ ਹੋ ਕੇ ਰਹਿ ਗਏ ਹੈ। ਲੋਕ ਮੰਗ ਕਰ ਰਹੇ ਹੈ ਕਿ ਖਾਸ ਤੌਰ ਜਿਹੜਾ ਸਮਾਣਾ, ਸਤਰਾਣਾ, ਪਾਤੜਾਂ ਔਰ ਮੂਨਕ ਇਲਾਕਾ ਹੈ, ਜਿਹੜਾ ਸ਼ਹਿਰੀ ਇਲਾਕਾ ਹੈ, ਇੱਥੇ ਤੋਂ ਬ੍ਰੋਡਬੈਂਡ ਸੇਵਾ ਤੋਂ ਘੱਟੋ ਘੱਟ ਚਲਾ ਕੇ ਰੱਖੀ ਜਾਵੇ ਤਾਂ ਕਿ ਲੋਕ ਆਪਣਾ ਕਾਰੋਬਾਰ ਵੀ ਕਰ ਸਕਣ। ਖਾਸ ਤੌਰ ਤੇ ਜਿਹੜੇ ਵਿਦਿਆਰਥੀ ਪੜ੍ਹਨ ਵਾਲੇ ਹੈ, ਇਨ ਵਿਦਿਆਰਥੀਆਂ ਨੂੰ ਕਿਸ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ, ਇਨ ਵਿਦਿਆਰਥੀਆਂ ਨਾਲ ਵੀ ਗੱਲਬਾਤ ਕਰਦੇ ਹਾਂ।
ਬਿਲਕੁਲ ਅੰਕਲ, ਅ, ਪ੍ਰਭਾਵਿਤ ਤਾਂ ਸਾਰੇ ਹੀ ਹੋ ਰਹੇ ਨੇ। ਹੁਣ ਕੱਲ੍ਹ ਅਸੀਂ ਬੈਂਕ 'ਚ ਖਾਤਾ ਖੁਲਵਾਉਣ ਗਏ ਸੀ ਤੇ ਉਹ ਕਹਿੰਦੇ ਸੀ ਵੀ ਨੈਟ ਬੰਦ ਨੇ, ਇੰਟਰਨੈਟ ਸਰਵਿਸਿਜ਼ ਬੰਦ ਨੇ ਤੇ ਕੁਛ ਵੀ ਹੁਣ ਨੋਟਸ ਵਗੈਰਾ ਕਢਵਾਉਣੇ ਨੇ, ਅਸੀਂ ਕਾਲਜ ਆ ਰਹੇ ਹਾਂ, ਕੁਛ ਸਾਰਾ ਕੁਛ ਬੁੱਕਸ ਦੇ ਵਿੱਚ ਅਵੇਲੇਬਲ ਨਹੀਂ ਹੁੰਦਾ। ਯੂਨੀਵਰਸਿਟੀ ਦੀ ਸਾਈਟ 'ਤੇ ਜਾ ਕੇ ਸਾਨੂੰ ਨੋਟਸ ਕਢਵਾਉਣੇ, ਕੁਛ ਔਨਲਾਈਨ ਹੋ ਰਿਹਾ ਤੇ ਉਹ ਨੋਟਸ ਨੋਟਸ ਨੇ ਜਿਹੜੇ ਉਹ ਸਾਨੂੰ ਹੁਣ ਨਹੀਂ, ਹੁਣ ਕਿਵੇਂ ਅਸੀਂ ਅਵੇਲੇਬਲ ਕਰਵਾਈਏ, ਜਾਂ ਦੋ ਤਿੰਨ ਦਿਨ ਸਾਨੂੰ ਹੁਣ ਵੇਟ ਕਰਨਾ ਪੈ ਰਿਹਾ ਉਸ ਚੀਜ਼ ਲਈ ਵੀ। ਸਭ ਕੁਛ ਅਫੈਕਟ, ਸਾਰੀਆਂ ਚੀਜ਼ਾਂ 'ਤੇ ਇਫੈਕਟ ਪੈ ਰਿਹਾ ਤੇ ਈਵਨ ਸਟੂਡੈਂਟਸ ਵੀ ਜ਼ਿਆਦਾ ਪ੍ਰਭਾਵਿਤ ਹੋ ਰਹੇ ਨੇ। ਹੁਣ ਕਿਤੇ ਅੱਜ ਕੱਲ੍ਹ ਔਨਲਾਈਨ ਪੇਮੈਂਟਸ ਦਾ ਉਹ ਹੈ, ਬਿਲਕੁਲ ਔਨਲਾਈਨ ਪੇਮੈਂਟ ਹੁਣ ਕਿਤੇ ਕਰਨੀ ਹੈ ਤੇ ਉਹ ਵੀ ਹੁਣ ਬਿਨਾਂ ਇੰਟਰਨੈਟ ਤੋਂ ਬੰਦਾ ਕਿਵੇਂ ਪੇਮੈਂਟ ਕਰੇ, ਤੇ ਉਹ ਸਭ ਕੁਛ ਬਿਲਕੁਲ ਸਾਰੇ ਬਹੁਤ ਜ਼ਿਆਦਾ ਪ੍ਰਭਾਵਿਤ ਨੇ ਇਸ ਚੀਜ਼ ਤੋਂ।
ਕੀ ਨਾਮ ਆਪ ਜੀ ਦਾ?
ਕੇਸਰ ਸਿੰਘ ਜੀ।
ਕੇਸਰ ਸਿੰਘ ਜੀ, ਗੱਡੀ ਲੈ ਕੇ ਕੀ ਕਾਗਜ਼ ਡਾਊਨਲੋਡ ਕਰਾਉਣਾ?
ਮੈਂ ਬਾਊ ਜੀ, ਆ ਬਿਲਟੀਆਂ ਨੇ ਮੇਰੇ ਕੋਲ ਜੀ ਟਰੱਕ ਦੀਆਂ, ਚੌਲ ਭਰੇ ਵੇ ਨੇ, ਉਹ ਲਿਕੜ ਨਹੀਂ ਰਹੇ ਜੀ। ਆਹ ਕਾਗਜ਼ ਹੁਣ ਖੜੇ ਆ ਭਰੇ।
ਇਹ ਕਾਰਨ ਕੀ ਹੈ ਜਿਹੜੇ ਨਹੀਂ ਨਿਕਲ ਰਹੇ?
ਜਿੰਨਾ ਚਿਰ ਇਹ ਨੈੱਟ ਕਰਕੇ ਨਿਕਲ ਰਿਹਾ ਜੀ।
ਨੈਟ ਬੰਦ ਹੈ?
ਹਾਂ ਜੀ, ਹਾਂ, ਨੈੱਟ ਬੰਦ ਆ ਜੀ।
ਇਸ ਸਮੇਂ ਸਾਰਾ ਨੈੱਟ ਬੰਦ ਕਰਾਂਗੇ, ਸਾਰੇ ਸਾਰੇ ਕਾਰੋਬਾਰ ਬਿਲਕੁਲ ਠੱਪ ਹੋ ਕੇ ਰਹਿ ਗਏ ਹਨ। ਸਾਡਾ ਸਾਰਾ ਕੰਮ ਇੰਟਰਨੈਟ 'ਤੇ ਹੈ। ਇੱਥੋਂ ਤੱਕ ਕਿ ਬਰੋਡਬੈਂਡ ਵੀ ਕੰਪਨੀਆਂ ਨੇ ਵੱਲੋਂ ਬੰਦ ਕਰ ਦਿੱਤੇ ਗਏ ਹਨ, ਜਦ ਕਿ ਇੱਥੋਂ ਤਿੰਨ ਚਾਰ ਕਿਲੋਮੀਟਰ ਦੂਰ ਜਿਹੜੇ ਕਿ ਹਰਿਆਣੇ ਦੇ ਬਾਰਡਰ ਦੇ ਨਾਲ ਲੱਗਦੇ ਨੇ, ਉਹਨਾਂ ਪਿੰਡਾਂ ਦੇ ਵਿੱਚ ਨੈੱਟ ਚੱਲ ਰਿਹਾ। ਦੱਸੋ ਸਾਡਾ ਦੇ ਨਾਲ ਕੀ ਕੀ ਗੁਨਾਹ ਹੈ? ਕਿਉਂਕਿ ਅਸੀਂ ਬੈਠੇ ਹਾਂ, ਬਾਰਡਰ 'ਤੇ ਬੈਠੇ ਹਾਂ, ਜ਼ਰੂਰ ਬੈਠੇ ਹਾਂ, ਪਰ ਸਾਡੇ ਕਮ ਸੇ ਕਮ ਬਰੋਡਬੈਂਡ ਤਾਂ ਚਲਾਏ ਜਾਣ ਤਾਂ ਜੋ ਅਸੀਂ ਆਪਣਾ ਕਾਰੋਬਾਰ ਤਾਂ ਕਰ ਸਕੀਏ। ਪਿਛਲੇ ਤਿੰਨ ਦਿਨ ਤੋਂ ਅਸੀਂ ਬਿਲਕੁਲ ਵਿਹਲੇ ਬੈਠੇ ਹਾਂ, ਕਿਉਂਕਿ ਜ਼ਿਆਦਾਤਰ ਅੱਜ ਕੱਲ੍ਹ ਸਾਰਾ ਕੁਝ ਇੰਟਰਨੈਟ 'ਤੇ ਕੰਮ ਚੱਲਦਾ। ਆਲ ਜੋ ਵੀ ਕਸਟਮਰ ਆਉਂਦਾ ਸੀ, ਬਿਨਾਂ ਉਹਨੂੰ ਬਿਨਾਂ ਅਟੈਂਡ ਕੀਤੇ ਹੀ ਅਸੀਂ ਚੁੱਪਚਾਪ ਬੈਠ ਕੇ, ਵਿਹਲੇ ਬੈਠ ਕੇ ਘਰ ਚਲੇ ਜਾਂਦੇ ਹਾਂ। ਬਿਲਕੁਲ ਲੋਕਾਂ ਨੇ ਦੇਖੋ ਔਨਲਾਈਨ ਸਾਰਾ ਕੁਝ ਅੱਜ ਕੱਲ੍ਹ ਕੰਮ ਹੈ, ਫਾਰਮ ਭਰਨੇ, ਜਿਵੇਂ ਕਿ ਇੰਟਰਨੈਟ ਟਿਕਟਾਂ ਕਟਵਾਉਣੀਆਂ, ਕੋਈ ਬਾਹਰ ਜਾਣਾ ਚਾਹੁੰਦਾ ਜਾਂ ਕਿਸ ਤਰ੍ਹਾਂ ਦੀ ਰਿਪੋਰਟ ਵੀ ਲੈਣਾ ਚਾਹੁੰਦਾ, ਪਰ ਨੈੱਟ ਬੰਦ ਹੋਣ ਕਾਰਨ ਸਾਰਾ ਹੀ ਕੰਮ ਠੱਪ ਹੋਇਆ ਪਿਆ।
सर, बहुत ज़्यादा कठिनाइयों का सामना और करना पड़ रहा है सर, इस करके सर बहुत ज़्यादा परेशानी आ रही है आम युवा प- सर, अपने पढ़ाई में भी बे, बेसिक लेकर ਜਿਵੇਂ आप क्लास ऑनलाइन क्लास लगती सर, वो भी उसमें भी परेशानी आ रही है सर। वहाँ पर एरिया बॉर्डर एरिया करके बंद कर हुआ है सर, परेशानी है।
ਮੂਨਕ ਸ਼ਹਿਰ ਵੀ ਬੰਦ ਹੈ?
हाँ जी सर, मुनक शहर में बंद है सर।
ਬਸ ਸਿਟੀਜ਼ਨ ਆਉਂਦੇ ਨੇ ਜੀ, ਮੁੜ ਜਾਂਦੇ ਆ ਨੈੱਟ ਬੰਦ ਹੋਣ ਕਰਕੇ।
ਕੀ ਕੀ ਕੰਮ ਬੰਦ ਹੋ ਗਏ? ਤੁਹਾਡੇ ਕੋਲ ਕੀ ਕੀ ਕੰਮ ਹੁੰਦਾ ਹੈ?
ਟੋਟਲੀ ਸਰਵਿਸ ਬੰਦ ਹੋ ਗਈ।
ਮੇਨ ਖਾਸ ਕਿਹੜੀ ਕਿਹੜੀ ਹੁੰਦੀ ਲੋਕਾਂ
ਜਿਵੇਂ ਕਾਸਟ ਸਰਟੀਫਿਕੇਟ, ਰੈਜ਼ੀਡੈਂਸ ਜਾਂ ਹੋਰ ਇਨਕਮ ਦੇ ਅਤੇ ਆਧਾਰ ਕਾਰਡ, ਠੀਕ ਹੈ, ਸਾਰੇ ਜਿਹੜੇ ਨੇ ਉਹ ਨੈੱਟ ਬੰਦ ਹੋਣ ਕਰਕੇ ਬੰਦ ਹੋ ਗਏ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.